ਅਸਾਂ ਲੋਕ ਪਾਉਂਦੇ ਜੱਫੀਆਂ, ਰੱਬ ਸੋਹਣਾ ਵੀ ਮਿਲਾਉਂਦਾ ਏ। ਫਿਰ ਕਿਹੜਾ ਸਾਡਾ ਦੁਸ਼ਮਣ ਬਾਰਡਰ ਤੇ ਜੋ ਲੜਾਉਂਦਾ ਏ। ਇਮਰਾਨ ਸਿੱਧੂ ਲਾਂਘਾ ਕਰਤਾਰਪੁਰ ਚਲਾਇਆ, ਮੋਦੀ ਵੀ ਸਾੜੀ ਲੈ ਕੇ ਸ਼ਾਦੀ 'ਚ ਐਥੇ ਆਇਆ। ਖੌਰੇ ਦਿਲ ਵਟਾਉਂਦਿਆਂ ਤੇ ਛੁਰੀਆਂ ਕਿਹੜਾ ਚਲਾਉਂਦਾ ਏ। ਅਸਾਂ ਲੋਕ ਪਾਉਂਦੇ ਜੱਫੀਆਂ, ਰੱਬ ਸੋਹਣਾ ਵੀ ਮਿਲਾਉਂਦਾ ਏ। ਜਰਨੈਲ ਬਾਜਵਾ ਵੀ ਸਿੱਧੂ ਨੂੰ ਸੀਨੇ ਲਾਵੇ, ਮੁਸ਼ੱਰਫ ਵੀ ਆਗਰੇ ਵਿੱਚ ਹੱਥ ਉੱਠ ਕੇ ਜਾ ਮਿਲਾਵੇ। ਸ਼ੀਸ਼ੇ ਦੇ ਮਹਿਲਾਂ ਵੱਲੇ ਰੋੜੇ ਕਿਹੜਾ ਚਲਾਉਂਦਾ ਏ। ਅਸਾਂ ਲੋਕ ਪਾਉਂਦੇ ਜੱਫੀਆਂ, ਰੱਬ ਸੋਹਣਾ ਵੀ ਮਿਲਾਉਂਦਾ ਏ। ਵਾਗੇ ਚੋਂ ਦੋਸਤੀ ਦੀ ਇੱਕ ਬੱਸ ਅਸਾਂ ਚਲਾਈ, ਅੰਬਰਸਰੇ ਚੋਂ ਬਹਿ ਕੇ ਆਏ ਸੀ ਵਾਜਪਾਈ। ਗੁੱਡੀਆਂ ਉਡਾਉਂਦਿਆਂ ਦੇ ਪੇਚੇ ਕਿਹੜਾ ਪਵਾਉਂਦਾ ਏ। ਅਸਾਂ ਲੋਕ ਪਾਉਂਦੇ ਜੱਫੀਆਂ, ਰੱਬ ਸੋਹਣਾ ਵੀ ਮਿਲਾਉਂਦਾ ਏ। ਗੁਰਧਾਮ ਦਰਸ਼ਨਾਂ ਲਈ ਸ਼ਰਧਾਲੂ ਜਦ ਵੀ ਆਉਂਦੇ, ਆਵਣ ਤੇ ਹਾਰ ਪਾਈਏ, ਗਲ ਲੱਗ ਕੇ ਜਾਣ ਰੋਂਦੇ। ਸਤਨਾਮ ਚਾਹਲ ਤਾਈਓਂ ਆਰਿਫ ਨੂੰ ਸੋਚੀਂ ਪਾਉਂਦਾ ਏ। ਅਸਾਂ ਲੋਕ ਪਾਉਂਦੇ ਜੱਫੀਆਂ, ਰੱਬ ਸੋਹਣਾ ਵੀ ਮਿਲਾਉਂਦਾ ਏ। ਫਿਰ ਕਿਹੜਾ ਸਾਡਾ ਦੁਸ਼ਮਣ ਬਾਰਡਰ ਤੇ ਜੋ ਲੜਾਉਂਦਾ ਏ।